ਇਹ ਸਤਿ ਸ੍ਰੀ ਅਕਾਲ ਜੀ। ਕਾਫੀ ਟਾਈਮ ਤੋਂ ਮੈਂ ਦੇਖ ਰਿਹਾ ਕਿ ਦੋ ਕੈਟੇਗਰੀ ਦੇ ਪੀਪਲਸ ਨਾਲ ਮੇਰੀ ਇੰਟਰੈਕਸ਼ਨ ਜਨਰਲੀ ਹੋ ਰਹੀ ਆ। ਦੋ ਕੈਟੇਗਰੀ ਦੇ ਪੀਪਲ ਕਿਹੜੇ ਕਿਹੜੇ ਹੈਗੇ ਆ? ਜਾਂ ਤਾਂ ਡੂਇੰਗ ਜਾਂ ਤਾਂ ਨੋਟ ਡੂਇੰਗ, ਕੰਮ ਕਰ ਰਹੇ ਆ ਜਾਂ ਨਹੀਂ ਕਰ ਰਹੇ, ਜਾਂ ਸਕਸੈਸਫੁਲ ਆ ਜਾਂ ਅਨਸਕਸੈਸਫੁਲ ਆ, ਜਾਂ ਕਈ ਆਪਣੇ ਆਪ ਨੂੰ ਲੂਜ਼ਰ ਫੀਲ ਕਰ ਰਿਹਾ ਜਾਂ ਕੋਈ ਵਿਨਰ ਫੀਲ ਕਰ ਰਿਹਾ। ਦੋ ਤਰ੍ਹਾਂ ਦੇ ਹੀ ਲੋਕ ਆ ਜੋ ਜਾਂ ਜਿਨ੍ਹਾਂ ਦਾ ਮਾਈਂਡਸੈਟ ਆ, ਜਿਨ੍ਹਾਂ ਦਾ ਇੱਕ ਇੱਕ ਤਰ੍ਹਾਂ ਦਾ ਇੱਕ ਤਰ੍ਹਾਂ ਦੇ ਲੋਕਾਂ ਦਾ ਮਾਈਂਡਸੈਟ ਹੈਗਾ ਲੂਜ਼ਰ ਮਾਈਂਡਸੈਟ, ਦੂਜੇ ਤਰ੍ਹਾਂ ਦੇ ਲੋਕਾਂ ਦਾ ਹੈਗਾ Winner mindset. ਤੁਸੀਂ ਇਹਨਾਂ ਦੋਨਾਂ ਦੇ ਵਿੱਚੋਂ ਕਿਹੜੇ ਮਾਈਂਡਸੈਟ ਨਾਲ ਆ, ਜਦੋਂ ਤਾਈਂ ਤਦ ਤੱਕ ਮੈਂ ਅਗਲੀ ਗੱਲ ਕਰ ਰਿਹਾ ਹਾਂ, ਤੁਸੀਂ ਡਿਸਾਈਡ ਕਰ ਲੈਣਾ ਕਿ ਤੁਹਾਡਾ ਮਾਈਂਡਸੈਟ ਜਾਂ ਤੁਸੀਂ ਕਿਹੜੀ ਕੈਟੇਗਰੀ ਦੇ ਵਿੱਚ ਫੋਲ ਕਰ ਰਹੇ ਹੋ। ਠੀਕ ਆ। ਕੁਝ ਲੋਕ ਜਿਹੜੇ ਹੈਗੇ ਆ ਪਹਿਲੀ ਕੈਟੇਗਰੀ ਵਾਲੇ ਬੜੇ ਪਰੇਸ਼ਾਨ ਆ, ਦੂਜੇ ਕੈਟੇਗਰੀ ਵਾਲੇ ਬੜੇ ਖੁਸ਼ ਆ। ਪਹਿਲੇ ਕੈਟੇਗਰੀ ਵਾਲੇ ਬੜੇ ਅੰਡਰ ਕੌਨਫੀਡੈਂਟ ਆ, ਬਹੁਤ ਜ਼ਿਆਦਾ ਲੋ ਕੌਨਫੀਡੈਂਸ ਫੀਲ ਕਰਦੇ ਆ। ਦੂਜੇ ਵਾਲੇ ਜਿਹੜੇ ਆ ਬਹੁਤ ਹੀ ਜ਼ਿਆਦਾ ਓਵਰ ਕੌਨਫੀਡੈਂਟ ਆ, ਬਹੁਤ ਜ਼ਿਆਦਾ ਆਪਣੇ ਆਪ ਨੂੰ ਕੌਨਫੀਡੈਂਟ ਫੀਲ ਕਰਦੇ ਆ। ਪਹਿਲੇ ਵਾਲੇ ਸੋਚਦੇ ਆ ਕਿ ਮੈਂ ਕੰਮ ਨੂੰ ਪਤਾ ਨਹੀਂ ਹਜ਼ਾਰਾਂ ਡਾਊਟਸ ਪਾਲੇ ਹੋਏ ਆ ਕਿ ਕੰਮ ਨੂੰ ਕਰ ਪਾਊਂਗਾ ਜਾਂ ਨਹੀਂ ਕਰ ਪਾਊਂਗਾ। ਦੂਜੇ ਵਾਲੇ ਸੋਚਦੇ ਆ ਕਿ ਮੈਂ ਇਹ ਕੰਮ ਸੋਚ ਲਿਆ ਤੇ ਕਰਨਾ ਤੇ ਕਰਨਾ ਹੈ। ਹੁਣ ਇਹ ਵਾਲੇ ਲੋਕ ਤੇ ਇਹ ਵਾਲੇ ਲੋਕ, ਇਹਨਾਂ ਦੋਨਾਂ ਨੂੰ ਵਿਚਕਾਰ ਜਿਹੜੀ ਆ ਇੱਕ ਹੀ ਲਾਈਨ ਆ, ਜੋ ਮੈਂ ਸੋਚਿਆ, ਜੋ ਮੈਂ ਸਟੱਡੀ ਕੀਤਾ ਜਾਂ ਜੋ ਮੈਂ ਮਾਈਂਡਸੈਟ ਸੈਲਫ ਹੈਲਪ ਬੁੱਕਸ ਪੜ੍ਹੀਆਂ ਬਹੁਤ ਸਾਰੀਆਂ ਕਾਫੀ ਟਾਈਮ ਪਿਛਲੇ ਸਾਲ ਦੋ ਸਾਲ ਦੇ ਵਿੱਚ ਵਿੱਚ, ਜੋ ਮੈਨੂੰ ਲੱਗਾ ਕਿ ਇਹਨਾਂ ਦੇ ਵਿਚਕਾਰ ਮੇਨ ਇੱਕ ਹੀ ਜ਼ਿਆਦਾ ਵੱਡੀ ਪ੍ਰੋਬਲਮ ਆ ਰਹੀ ਆ। ਉਹ ਪ੍ਰੋਬਲਮ ਕਿਹੜੀ ਆ? ਉਹ ਪ੍ਰੋਬਲਮ ਹੈਗੀ ਮੈਨੂੰ ਜੋ ਮੈਨੂੰ ਲੱਗਦਾ ਕਿ ਮਾਈਂਡ ਨੂੰ ਆਪਸ਼ਨ ਦੇਣਾ। ਜਿੱਦਾਂ ਆਪਸ਼ਨ ਹੋਣਾ, ਚੁਆਇਸ ਹੋਣਾ ਜਾਂ ਕੁਛ ਸਾਡੇ ਕੋਲ ਕਿ ਆਹ ਚੀਜ਼ ਜਿੱਦਾਂ ਹੈਗਾ, ਉਹ ਮਾੜੀ ਗੱਲ ਨਹੀਂ ਹੈਗੀ, ਪਰ ਜੋ ਮੈਂ ਕਹਿਣਾ ਚਾਹੁੰਦਾ ਉਹਨੂੰ ਸਮਝਣ ਦੀ ਕੋਸ਼ਿਸ਼ ਕਰਨਾ ਕਿ ਮਾਈਂਡ ਨੂੰ ਆਪਸ਼ਨ ਕਦੋਂ ਦੇਣਾ। ਜਦੋਂ ਮੈਂ ਕੋਈ ਗੋਲ ਫਿਕਸ ਕੀਤਾ ਹੋਇਆ ਆ, ਮੈਂ ਕੋਈ ਕੰਮ ਕਰਨਾ ਹੈ, ਉਸ ਵੇਲੇ ਮਾਈਂਡ ਨੂੰ ਕਦੀ ਵੀ ਆਪਸ਼ਨ ਨਹੀਂ ਦੇਣੀ। ਫਾਰ ਐਗਜ਼ਾਮਪਲ, ਮੈਂ ਇੱਕ ਛੋਟੀ ਜਿਹੀ ਉਦਾਹਰਨ ਸੋਚਦਾ ਪਿਆ ਸੀਗਾ, ਮੈਂ ਸੋਚਦਾ ਪਿਆ ਸੀ ਕਿਸ ਉਦਾਹਰਨ ਨਾਲ ਇਹ ਆਪਣੀ ਇਸ ਥੋਟ ਨੂੰ ਤੁਹਾਡੇ ਕੋਲ ਪਹੁੰਚਾਇਆ ਜਾਵੇ। ਕਿ ਮੈਂ ਜੇ ਇੱਕ ਐਗਜ਼ਾਮਪਲ ਲੈਂਦਾ ਆ ਕਿ ਮੈਂ ਘਰੋਂ ਚ ਜਾਣਾ ਆ, ਕੁਛ ਪੀਣ ਜਾਣਾ ਆ, ਤੇ ਮੈਂ ਕੀ ਆਊਂਗਾ, ਘਰੋਂ ਆਊਂਗਾ, ਸ਼ਹਿਰ ਦੇ ਵਿੱਚ ਆਊਂਗਾ, ਜਿਹੜੀ ਮੈਨੂੰ ਦੁਕਾਨ ਮਿਲੂਗੀ, ਹਾਂ ਉੱਥੇ ਮੈਂ ਹੋ ਸਕਦਾ ਜੂਸ ਪੀ ਲਵਾਂ, ਕੌਫੀ ਪੀ ਲਵਾਂ, ਠੀਕ ਆ, ਚਾਹ ਪੀ ਲਵਾਂ, ਦੁੱਧ ਪੀ ਲਵਾਂ, ਕੋਈ ਵੀ ਚੀਜ਼ ਜਿਹੜੀ ਆ ਡਰਿੰਕੇਬਲ ਆ, ਮੈਂ ਉਹ ਜਾ ਕੇ ਪੀ ਲੂੰਗਾ। ਜੇ ਮੈਂ ਘਰੋਂ ਇਹ ਸੋਚ ਕੇ ਆਇਆ ਕਿ ਚਲੋ ਹੁਸ਼ਿਆਰ ਚਲੀਏ, ਕੁਛ ਪੀ ਕੇ ਆਉਂਦੇ ਹਾਂ, ਖਾ ਪੀ ਕੇ ਆਉਂਦੇ ਹਾਂ, ਪੀਣ ਦੀ ਮੈਂ ਗੱਲ ਕਰ ਰਿਹਾ ਐਗਜ਼ਾਮਪਲ, ਹੈ ਨਾ। ਪਰ ਜੇ ਮੈਂ ਸੋਚਾਂਗਾ ਕਿ ਮੈਂ ਹੁਸ਼ਿਆਰਪੁਰ ਜਾਵਾਂ ਅਤੇ ਮੈਂ ਜੂਸ ਪੀ ਕੇ ਆਵਾਂ, ਮੈਂ ਉਹੀ ਦੁਕਾਨ ਲੱਭੂੰਗਾ ਜਿਹੜੀ ਜੂਸ ਵਾਲੀ ਆ। ਮੇਰੇ ਦਿਮਾਗ, ਮੇਰੇ ਮਾਈਂਡ ਦੇ ਵਿੱਚ ਮੈਂ ਮਾਈਂਡ ਨੂੰ ਆਪਸ਼ਨ ਨਹੀਂ ਦਿੱਤੀ, ਠੀਕ ਆ। ਮੈਂ ਜੂਸ ਪੀਣਾ ਤੇ ਮੈਂ ਜੂਸ ਵਾਲੀ ਦੁਕਾਨ ਲੱਭੂੰਗਾ, ਭਾਵੇਂ ਇਹ ਪਹਿਲੀ ਬੰਦ ਹੋ ਗਈ, ਦੂਜੀ ਬੰਦ ਹੋ ਗਈ, ਤੀਜੀ 'ਤੇ ਜਾਊਂਗਾ। ਜੇ ਮੈਂ ਘਰੋਂ ਸੋਚ ਕੇ ਤੁਰਿਆ ਕਿ ਮੈਂ ਜੂਸ ਪੀਣ ਜਾਣਾ ਤਾਂ ਮੈਂ ਜੂਸ ਹੀ ਪੀਊਂਗਾ, ਠੀਕ ਆ। ਇਸੇ ਤਰ੍ਹਾਂ ਹੀ ਸਾਡੇ ਗੋਲਸ ਹੁੰਦੇ ਆ। ਜੇ ਮੈਂ ਆਪਣੇ ਜਿੱਦਾਂ ਹੁਣ ਮੈਂ ਦੇਖਾਂ ਕਿ Student life ਦੀ ਗੱਲ ਕਰਾਂ ਕਿ ਜੇ ਮੈਂ ਆਪਣੇ ਆਪ ਨੂੰ ਆਪਸ਼ਨ ਦਿੱਤੀ ਕਿ ਮੈਂ ਨਾਈਨਟੀ ਪਰਸੈਂਟ ਨਹੀਂ, ਚਲੋ ਪਚਾਸੀ ਪਰਸੈਂਟ ਹੀ ਆ ਜੂਗੇ, ਜਦੋਂ ਅੱਸੀ ਪਰਸੈਂਟ ਹੀ ਆ ਜੂਗੇ ਕੋਈ ਗੱਲ ਨਹੀਂ, ਫਿਰ ਜੇ ਨਹੀਂ ਹੋਇਆ ਚਲੋ ਸੱਤਰ ਪਰਸੈਂਟ ਹੀ ਆ ਜੂਗੇ, ਪਾਸ ਹੀ ਹੋਣਾ ਜ਼ਰੂਰੀ ਆ। ਪਰ ਜਦੋਂ ਮੈਂ ਆਪਸ਼ਨ ਦੇ ਦਿੰਦਾ ਨਾ, ਫਿਰ ਕੀ ਹੁੰਦਾ, ਜਿਹੜੇ ਮੇਰੇ ਜਿੰਨੇ ਵਧੀਆ ਨੰਬਰ ਮੈਂ ਲੈ ਸਕਦਾ ਆ, ਉਹ ਮਾਈਂਡ ਜਿਹੜਾ ਉਸ ਅਕੋਰਡਿੰਗ ਵਰਕ ਨਹੀਂ ਕਰਦਾ। ਜੇ ਮੈਂ ਕਿਹਾ ਕਿ ਮੈਂ ਨਾਈਨਟੀ ਪਰਸੈਂਟ ਲੈਣੇ ਆ ਤਾਂ ਲੈਣੇ ਆ, ਤਾਂ ਮੇਰਾ ਮਾਈਂਡ ਉਸ ਅਕੋਰਡਿੰਗ ਵਰਕ ਕਰੂਗਾ। ਐਲੋਨ ਮਸਕ ਦੀ ਇੰਟਰਵਿਊ ਦੇ ਵਿੱਚ ਉਹਨੇ ਬੜਾ ਸੋਹਣਾ ਕਿਹਾ, ਇੰਟਰਵਿਊ ਜਿਹੜਾ ਕਰ ਰਿਹਾ ਸੀਗਾ, ਲੈ ਰਿਹਾ ਸੀਗਾ, ਉਹ ਐਲੋਨ ਮਸਕ ਨੂੰ ਪੁੱਛਦਾ ਕਿ ਇਹ ਤੁਸੀਂ ਕਦੀ ਕੁਇਟ ਕਰਨ ਬਾਰੇ ਨਹੀਂ ਸੋਚਿਆ, ਕਿਉਂਕਿ ਸਾਨੂੰ ਪਤਾ ਕਿ ਉਹ ਕਿੱਥੋਂ ਕਿੱਥੇ ਤੱਕ ਪਹੁੰਚਿਆ ਐਲੋਨ ਮਸਕ, ਤੇ ਉਹਨੇ ਇੰਨੀਆਂ ਵੱਡੀਆਂ ਵੱਡੀਆਂ ਕੰਪਨੀਆਂ 'ਚ ਬਹੁਤ ਸਾਰਾ ਉਹਨੇ Failure ਦੇਖਿਆ ਤੇ ਹੁਣ ਇਸ ਵੇਲੇ ਟੋਪ ਰਿਚੈਸਟ ਬੰਦਾ ਹੈਗਾ ਐਲੋਨ ਮਸਕ। ਉਹ ਕਹਿੰਦਾ ਤੂੰ ਕਦੀ ਕੁਇਟ ਕਰਨ ਬਾਰੇ ਨਹੀਂ ਸੋਚਿਆ? ਐਲੋਨ ਮਸਕ ਦਾ ਜਵਾਬ ਸੀਗਾ ਕਿ ਮੇਰੀ ਡਿਕਸ਼ਨਰੀ ਦੇ ਵਿੱਚ ਕੁਇਟ ਨਾਮ ਦਾ ਜਾਂ ਕੰਮ ਨੂੰ ਨਾ ਕਰਨ ਦਾ ਮਤਲਬ ਹੀ ਨਹੀਂ ਪੈਦਾ ਹੁੰਦਾ। ਜਾਂ ਤਾਂ ਮੈਂ either I will do work or I will die, ਜਾਂ ਤਾਂ ਮੈਂ ਕੰਮ ਕਰੂੰਗਾ ਜਾਂ ਮੈਂ ਮਰੂੰਗਾ। ਜੇ ਮੈਂ ਸੋਚ ਲਿਆ ਕਿ ਆਹ ਮੈਂ ਕੰਮ ਕਰਨਾ, ਮੈਂ ਉਦੋਂ ਤੱਕ ਕੰਮ ਕਰੂੰਗਾ ਜਦੋਂ ਤੱਕ ਮੇਰਾ ਸਰੀਰ ਪੂਰਾ ਮੇਰਾ ਸਾਥ ਦਿੰਦਾ ਹੋਊਗਾ। ਜਦੋਂ ਮੇਰਾ ਸਰੀਰ ਹੀ ਸਾਥ ਛੱਡ ਦੂਗਾ, ਫਿਰ ਮੈਂ ਉਸ ਕੰਮ ਕਰਨ ਨੂੰ ਹਟਣਾ ਹਟੂੰਗਾ। ਮੈਂ ਆਪਸ਼ਨ ਹੀ ਨਹੀਂ ਦਿੱਤੀ ਦੂਜੀ ਕਿ ਮੈਂ ਇਹ ਕੰਮ ਜੇ ਨਾ ਹੋਇਆ ਤਾਂ ਕੀ ਹੋਊਗਾ, ਇਹ ਸਵਾਲ ਹੀ ਨਹੀਂ ਪੈਦਾ ਹੋਊਗਾ ਕਿ ਨਾ ਹੋਇਆ ਤਾਂ ਕੀ ਹੋਊਗਾ। ਜਾਂ ਤਾਂ ਮੈਂ ਕੰਮ ਕਰੂੰਗਾ ਜਾਂ ਤਾਂ ਮੈਂ ਮਰੂੰਗਾ, ਠੀਕ ਆ। ਇਸੇ ਤਰ੍ਹਾਂ ਕਿ ਹੁਣ ਦੇਖੋ ਕਿ ਕਈ ਇਹਨੂੰ ਦੂਜੇ ਪਾਸੇ ਵੀ ਲੈ ਜਾਂਦੇ ਕਿ ਆ ਮਾਈਂਡ 'ਤੇ ਪ੍ਰੈਸ਼ਰ ਬਹੁਤ ਆ ਗਿਆ ਜਾਂ ਮਾਈਂਡ ਮੈਂ ਡਿਪਰੈਸ਼ਨ 'ਚ ਚਲ ਗਿਆ। ਡਿਪਰੈਸ਼ਨ ਜਾਂ ਪ੍ਰੈਸ਼ਰ ਉਦੋਂ ਇਹ ਵੀ ਮੈਂ ਨਾਲ ਨਾਲ ਇਸ ਚਲੋ ਇਸ ਟੌਪਿਕ ਨਾਲ ਰਿਲੇਟਡ ਨਹੀਂ ਹੈਗਾ, ਮੈਂ ਇੱਥੇ ਵੱਖਰੀ ਵੀਡੀਓ ਬਣਾਉਣੀ ਸੀਗੀ, ਪਰ ਇਹਦੇ ਨਾਲ ਦੱਸਣਾ ਜ਼ਰੂਰੀ ਆ। ਮਾਈਂਡਸੈਟ ਤੇ ਦੇਖੋ ਡਿਪਰੈਸ਼ਨ ਜਾਂ ਪ੍ਰੈਸ਼ਰ ਉਦੋਂ ਹੁੰਦਾ ਆ ਜਦੋਂ ਸਾਨੂੰ ਪਤਾ ਕਿ ਆਹ ਮੇਰੇ ਗੋਲਸ ਆ ਤੇ ਮੈਂ ਉਸ ਗੋਲਸ ਦੇ ਅਕੋਰਡਿੰਗ ਐਕਸ਼ਨ ਨਹੀਂ ਲੈ ਲੈ ਰਿਹਾ ਲੈ ਪਾ ਰਿਹਾ, ਠੀਕ ਆ, ਉਦੋਂ ਸਾਡੇ ਮਾਈਂਡ ਦੇ ਵਿੱਚ ਡਿਪਰੈਸ਼ਨ ਹੋਣ ਲੱਗ ਜਾਂਦੀ ਹੈ ਜਾਂ ਸਾਡੇ 'ਤੇ ਪ੍ਰੈਸ਼ਰ ਹੋਣ ਲੱਗ ਜਾਂਦਾ। ਜਦੋਂ ਸਾਨੂੰ ਪਤਾ ਆ ਕਿ ਮੈਂ ਆਹ ਦਿਨ ਦਾ ਮੇਰੀ ਟੂ do list ਸੀਗੀ, ਸਾਰੀ ਮੈਂ ਟੂ do list complete ਕਰ ਲਈ ਆ, ਉਹ ਪ੍ਰੈਸ਼ਰ ਨਹੀਂ ਹੋਊਗਾ, ਡਿਪਰੈਸ਼ਨ ਨਹੀਂ ਹੋਊਗੀ। ਉਹ ਸਮਾਂ ਮਾਈਂਡ ਨੂੰ ਸਾਨੂੰ ਇੱਕ ਅਲੱਗ ਹੀ ਖੁਸ਼ੀ ਇਹ ਦਊਗੀ। ਉਹਦੇ ਨਾਲ ਕੀ ਹੋਊਗਾ? ਅਸੀਂ ਗਰੋ ਕਰਾਂਗੇ, ਸਰੀਰ ਗਰੋ ਕਰੂਗਾ, ਮਾਈਂਡ ਗਰੋ ਕਰੂਗਾ, ਪੈਸਾ ਆਊਗਾ, ਸਾਡਾ ਦਿਲ ਖੁਸ਼ ਹੋਊਗਾ, ਸਾਰਾ ਕੁਝ ਵਧੀਆ ਰਹੂਗਾ, ਠੀਕ ਹੈ। ਪ੍ਰੈਸ਼ਰ ਐਂਡ ਕੰਮ ਕਰਦੇ ਕਰਦੇ ਜੇ ਕੋਈ ਪ੍ਰੈਸ਼ਰ ਹੁੰਦਾ ਪਿਆ ਸਾਡੇ ਤੇ ਸਾਨੂੰ, ਹੁਣ ਜੇ ਮੈਂ ਇਹ ਗੋਲ ਲੈ ਲਿਆ ਕਿ ਮੇਰੇ ਤੋਂ ਕੋਈ ਦੂਜੀ ਆਪਸ਼ਨ ਹੀ ਨਹੀਂ, ਮੈਂ ਕਰਨਾ ਹੀ ਆ, ਠੀਕ ਆ, ਇਹ ਪ੍ਰੈਸ਼ਰ ਨਹੀਂ। ਜੇ ਮੈਂ ਉਹ ਕੰਮ ਕਰਦਾ ਕਰਦਾ ਜੇ ਮੇਰੇ ਮੈਂ ਹੁਣ ਇੱਕ ਉਹਨੂੰ ਕੀ ਕਰਨਾ ਕਰਨਾ ਹੈਗਾ ਗੋਲ ਨੂੰ ਅਚੀਵ ਕਰਨ ਲਈ ਕਿ ਮੈਂ ਉਹਦੀ ਗੋਲ ਗੋਲ ਸੈਟਿੰਗ ਕਰਨੀ ਆ ਕਿ ਮੈਂ ਇੰਨੇ ਸਾਲ ਦੇ ਵਿੱਚ ਇਹ ਗੋਲ ਅਚੀਵ ਕਰਨਾ ਹੈਗਾ, ਤਾਂ ਉਹਨੂੰ ਮੈਂ ਸਾਲਾਂ ਦੇ ਵਿੱਚ ਛੋਟਾ ਕਰ ਲੂੰਗਾ। ਫਿਰ ਆਪਣੇ ਐਕਸ਼ਨ ਨੂੰ ਸਾਲਾਂ ਦੇ ਜੇ ਐਕਸ਼ਨ ਨੂੰ ਮਹੀਨਿਆਂ 'ਚ ਵੰਡ ਲੂੰਗਾ, ਮਹੀਨਿਆਂ ਦੇ ਐਕਸ਼ਨ ਨੂੰ ਡੇਲੀ ਕਰ ਲੂੰਗਾ। ਫਿਰ ਡੇਲੀ ਡੇਲੀ ਜਿਹੜੇ ਐਕਸ਼ਨ ਹੈਗੇ ਆ ਮੇਰੇ, ਉਹ ਵਾਲੇ ਜਿਹੜੇ ਡੇਲੀ ਐਕਸ਼ਨ ਆ, ਉਹਨਾਂ ਨੂੰ ਮੈਂ ਦੇਖੂੰਗਾ ਕਿ ਅੱਜ ਦੀ ਮੇਰੀ ਇਹ ਟੂ do list ਆ, ਤਾਂ ਮੈਂ ਅੱਜ ਕਰਕੇ ਸੌਣਾ। ਫਿਰ ਪ੍ਰੋਸੈਸ ਦੇ ਨਾਲ ਚੱਲਣਾ, ਠੀਕ ਆ। ਜੇ ਆਪਾਂ ਇੱਕ ਬੁੱਕ ਹੁੰਦੀ ਆ ਐਟੋਮਿਕ ਹੈਬਿਟਸ, ਮੈਂ ਬੁੱਕ ਪੜ੍ਹ ਰਿਹਾ ਹੁਣ। ਜੇ ਮੈਂ ਆਪਣੇ ਗੋਲਸ ਅਚੀਵ ਕਰਨ ਲਈ ਮੈਂ ਭੁੱਲ ਵੀ ਜਾਂਦਾ ਹਾਂ ਮੇਰਾ ਗੋਲ ਕੀ ਸੀਗਾ, ਪਰ ਜੇ ਮੈਂ ਉਹ ਡੇਲੀ ਦੇ ਜੋ ਮੇਰੇ ਟੂ do list ਆ ਮੈਂ ਕਰਦਾ ਜਾਂਦਾ ਹਾਂ, ਤਾਂ ਆਟੋਮੈਟਿਕਲੀ ਮੈਂ ਆਪਣਾ ਗੋਲ ਅਚੀਵ ਕਰ ਲੂੰਗਾ। ਗੋਲ ਸੈਟਿੰਗ ਕਰਨੀ ਜ਼ਰੂਰੀ ਆ, ਪਰ ਉਸ ਤੋਂ ਬਾਅਦ ਜੋ ਮੇਰੀਆਂ ਡੇਲੀ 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 ਹੈਗੀਆਂ, ਮੈਂ ਅੱਜ ਦੇ ਲਈ ਆਪਣੇ ਲਈ ਇਹ ਸੋਚਿਆ ਕਿ ਆਹ ਕੰਮ ਕਰਨਾ ਹੈਗਾ ਆ, ਜਾਂ ਤਾਂ ਮੈਂ ਅੱਜ ਦੇ ਦਿਨ 'ਚ ਆਹ ਕੰਮ ਕਰੂੰਗਾ ਜਾਂ ਮਰੂੰਗਾ, ਇਹ ਮਾਈਂਡਸੈਟ ਆ ਗਿਆ ਤਾਂ ਕੀ ਆ ਆਪਾਂ ਸਕਸੈਸਫੁਲ ਹੋ ਜਾਵਾਂਗੇ, ਠੀਕ ਆ। ਤੇ ਆਪਾਂ ਦੂਜੀ ਕੈਟੇਗਰੀ ਦੇ ਵਿੱਚ ਫੋਲ ਕਰਾਂਗੇ ਜਿਹੜੇ ਨੋ ਡਾਊਟ ਵਾਲੇ ਬੰਦੇ ਸੀਗੇ, Successful, over confident. Over confident ਦਾ ਇਹ ਮਤਲਬ ਨਹੀਂ ਲੈਣਾ ਇੱਥੇ ਕਿ ਮੈਂ ਕਹਿੰਦਾ ਵੀ ਕਿ ਬਹੁਤ ਜ਼ਿਆਦਾ ਓਵਰ ਕੌਨਫੀਡੈਂਟ, ਆਪਾਂ ਦੂਜੇ ਮਤਲਬ ਲਾਂਗੇ ਕਿ ਜਿਹਨਾਂ 'ਚ ਕੌਨਫੀਡੈਂਟ ਵਾਧੂ ਹੁੰਦਾ, ਜਿਹੜੇ ਆਤਮ ਵਿਸ਼ਵਾਸ ਨਾਲ ਭਰੇ ਹੋਏ ਹੁੰਦੇ ਆ, ਠੀਕ ਆ। ਆਪਾਂ ਉਹ ਵਾਲੀ ਕੈਟੇਗਰੀ 'ਚ ਆ ਜਾਵਾਂਗੇ ਜੇ ਇਹ ਵਾਲਾ ਮਾਈਂਡਸੈਟ ਬਣਾ ਲਿਆ ਕਿ ਜਾਂ ਤਾਂ ਮੈਂ ਕੰਮ ਕਰੂੰਗਾ ਜੋ ਮੈਂ ਆਪਣੇ ਲਈ ਕਰ ਲਿਆ ਜਾਂ ਮੈਂ ਮਰੂੰਗਾ, ਠੀਕ ਆ। ਓਕੇ, thank you. ਇਹ ਵੀਡੀਓ ਕਿੱਦਾਂ ਦੀ ਲੱਗੀ ਤੁਸੀਂ ਮੈਨੂੰ ਦੱਸਣਾ। ਇੱਦਾਂ ਦੀਆਂ ਮੈਂ ਹੋਰ ਵੀਡੀਓ ਲੈ ਕੇ ਆਉਂਗਾ। ਇਹ ਚੈਨਲ Davinder singh giganwal ਚੈਨਲ, ਮੈਂ ਇੱਕ ਚੈਨਲ ਬਣਾਇਆ ਹੈਗਾ ਜਿਹਦੇ ਵਿੱਚ ਜੋ ਮੇਰੀ ਇੱਕ ਜਰਨੀ ਹੈਗੀ ਆ ਉਹਦੇ ਨਾਲ ਰਿਲੇਟਡ ਮੈਂ ਸ਼ੇਅਰ ਕਰੂੰਗਾ ਸਾਰਿਆਂ ਨਾਲ। ਮਾਈਂਡਸੈਟ 'ਤੇ ਵਰਕ ਕਰ ਰਿਹਾ ਹਾਂ। ਗੁਰਦੁਆਰਾ ਟਰੈਵਲ ਵਲੋਗਸ ਬਣਾਵਾਂਗੇ, ਜੋ ਰੀਅਲ ਹਿਸਟਰੀ ਆ ਆਪਣੀ ਸਿੱਖੀਜ਼ਮ ਦੀ, ਗੁਰੂਆਂ ਨੇ ਸਾਨੂੰ ਕੀ ਸਿਖਾਇਆ, ਉਹ ਵੀ ਸਿੱਖਣ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।